ਉਹ ਵੀ ਲੜ ਰਿਹਾ ਖਜ਼ਾਨਾ ਖਾਲੀ ਵਾਲਾ। ਗਿੱਦੜਬਾਹੇ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ, ਲੋਕ ਕਹਿੰਦੇ ਸਮਝ ਹੀ ਨਹੀਂ ਆਉਂਦੀ, ਗੁਰਦਸ਼ੇ ਮਹਿਫਲੇ ਗਰੂਫ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ ਜੀ। ਹੈ ਜੀ, ਹਾਂ, ਚਾਹ ਨਹੀਂ ਮਿਲਦੀ, ਕਹਿੰਦੇ ਖਜ਼ਾਨਾ ਖਾਲੀ। ਹੱਦ ਹੈ ਯਾਰ, ਚਾਹ ਤਾਂ ਆਪਾਂ ਯਾਰ ਹਰੇਕ ਉਹੀ ਜਾਂਦੇ ਆਉਂਦੇ ਨੂੰ ਪੁੱਛ ਲੈਣਾ, ਬਾਈ ਚਾਹ ਦਾ ਕੱਪ, ਬਾਈ ਚਾਹ ਲੈ ਲਾ। ਚਾਹਾਂ ਨਾਲ ਖਜ਼ਾਨੇ ਭਰੋਗੇ ਤੁਸੀਂ? ਸੋ ਇਸ ਕਰਕੇ ਇਹਨਾਂ ਤੇ ਯਕੀਨ ਨਾ ਕਰਿਓ। ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ। ਜਦੋਂ ਬਠਿੰਡੇ ਵਾਲਿਆਂ ਨੇ ਚੋਪੜਤਾ, ਫਿਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ, ਜੇ ਤੈਨੂੰ ਮਿਲ ਵੀ ਗਿਆ ਸੀ, ਖਤਮ ਕਦੋਂ ਕੀਤਾ? ਉੱਥੇ ਹੀ ਰਹਿ ਤੂੰ ਹੁਣ। ਹੁਣ ਉਹ ਕਹਿੰਦਾ ਕੋਈ ਪੀਆਰਟੀਸੀ 'ਚ ਰੱਖੂ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ, ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ। 45,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ। 45,000 ਤੁਹਾਡੇ ਵੀ ਮਿਲੀਆਂ ਹੋਣੀਆਂ, ਆਲੇ ਦੁਆਲੇ ਮਿਲੀਆਂ ਹੋਣੀਆਂ ਤੁਹਾਡੇ ਪਿੰਡਾਂ 'ਚ ਵੀ, ਕਿਉਂਕਿ ਮੈਂ ਇਹ ਨਹੀਂ ਦੇਖਦਾ ਨਾ ਕੋਈ ਰੁਪਈਆ ਨਾ ਕੋਈ ਸਿਫਾਰਿਸ਼। ਪੜੋ, ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲੀਆਂ ਹੋਈਆਂ, ਭੈਣ ਤੇ ਭਾਈ ਦੋਨੇ ਪੜ੍ਹ ਲਏ, ਨੰਬਰ ਆ ਗਏ। ਸਰਜੀਤਪੁਰੀ ਕੋਠੇ ਤਿੰਨ ਭੈਣਾਂ ਨੂੰ ਸਰਜੀਤਪੁਰੀ ਕੋਠਿਆਂ 'ਚ। ਦੱਸੋ, ਇਹ ਤੋਂ ਪਹਿਲਾਂ ਕਦੇ ਮਿਲਦੀ ਸੀ ਐ ਨੌਕਰੀ? ਹੋਰ ਹੋਰ ਕੱਢੂ ਅਜੇ ਨੌਕਰੀਆਂ ਆ। ਹੁਣ ਆਉਣ ਵਾਲੇ ਦਿਨਾਂ 'ਚ ਪੁਲਿਸ ਦੇ ਵਿੱਚ ਰੱਖਣੇ ਮੁੰਡੇ ਕੁੜੀਆਂ। ਤੁਸੀਂ ਦੇਖੋ, 2000 ਸੰਨ 'ਚ 80,000 ਪੁਲਿਸ ਸੀ ਪੰਜਾਬ ਕੋਲੇ, 2024 ਆ ਗਿਆ, ਅੱਜ ਵੀ 80,000। ਕਿੰਨੀ ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਵੱਧ ਗਿਆ, ਕੋਈ ਦੇਖਦੇ ਹੀ ਨਹੀਂ। ਬਸ ਜਿਹੜੇ ਰਿਟਾਇਰ ਹੁੰਦੇ ਨੇ ਉਹਨੂੰ ਭਰਤੀ ਕਰ ਲੈਂਦੇ ਨੇ ਉਹਨਾਂ ਦੀ ਥਾਂ ਤੇ, ਵਧਾਈ ਨਹੀਂ ਮਤਲਬ ਨਫਰੀ। ਹੁਣ ਪੁਲਿਸ ਨੂੰ ਗੱਡੀਆਂ ਦਿੱਤੀਆਂ ਨਵੀਆਂ, ਤੁਸੀਂ ਦੇਖਦੇ ਹੋਵੋਗੇ ਐਸਐਸਐਫ ਵਾਲੀ ਨਵੀਆਂ ਜਿਹੜੀਆਂ ਗੱਡੀਆਂ ਸੜਕ ਤੇ ਖੜੀਆਂ ਨੇ, ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜੇ, ਉਹਦੀ ਚੱਕ ਕੇ ਲੈ ਜਾਂਦੇ ਨੇ। 45% ਮੌਤਾਂ 'ਚ ਕਮੀ ਆ ਗਈ ਸੜਕਾਂ ਤੇ ਜਿਹੜੀਆਂ, 45%।